ਬਈ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇਦੋਂ ਅਗਲਾ ਟਰੈਕਟਰ ਸਵਰਾਜ 855, ਮਾਡਲ 2009। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਸੈਂਟਰ ਗੇਅਰ, ਬਾਹਰ ਪੰਪ, ਸਵਰਾਜ 855 ਐਫਈ ਟਰੈਕਟਰ ਤੇ ਟਰੈਕਟਰ ਪੂਰਾ ਚੰਗਾ ਸਾਫ਼ ਕੰਡੀਸ਼ਨ ਦਾ ਤੇ ਚਾਰੇ ਟਾਇਰ ਬਿਲਕੁਲ ਨਵੇਂ ਹੈਗੇ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਪੰਜਾਬ ਨੰਬਰ ਹੈਗਾ, ਪੂਰਾ ਸਾਫ਼ ਟਰੈਕਟਰ ਹੈਗਾ ਸਵਰਾਜ 855। ਤੇ ਇਹ ਬਾਈ ਦਾ ਆਪਾਂ ਨੰਬਰ ਵੀ ਪਾਵਾਂਗੇ ਬਾਈ ਡਿਸਕ੍ਰਿਪਸ਼ਨ ਦੇ ਵਿੱਚ, ਉੱਥੋਂ ਚੱਕ ਕੇ ਤੁਸੀਂ ਬਾਈ ਨਾਲ ਕਨੈਕਟ ਕਰਕੇ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਬਾਈ ਕੋਲ ਹੋਰ ਵੀ ਟਰੈਕਟਰ ਕਈ ਹੁੰਦੇ ਆ। ਇਹਦੀ ਜਿਹੜੀ ਡਿਮਾਂਡ ਆ, 3 ਲੱਖ ਤੇ 95,000 ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਲਓ, ਟਰੈਕਟਰ ਬਿਲਕੁਲ ਸਾਫ਼ ਆ। ਇਹ ਤੋਂ ਬਾਅਦ ਆ ਗਿਆ ਨਿਊ ਹਾਲੈਂਡ 3630, 2003 ਮਾਡਲ, ਸੈਂਟਰ ਗੇਅਰ, ਟਰੈਕਟਰ ਬਿਲਕੁਲ ਸਾਫ਼ ਆ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 50 ਤੋਂ 60 ਪੈਸੇ ਟਰੈਕਟਰ ਦੇ ਟਾਇਰ ਪਏ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ, ਪੂਰਾ ਚੰਗਾ ਟਰੈਕਟਰ ਆ। ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ। ਬਾਕੀ ਤੁਸੀਂ ਟਰੈਕਟਰ ਨੂੰ ਵੇਖ ਸਕਦੇ ਹੋ। ਡਿਮਾਂਡ ਦੀ ਗੱਲ ਕਰੀਏ, 3 ਲੱਖ ਤੇ 20,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਇਸ ਤੋਂ ਬਾਅਦ ਆ ਗਈ ਜੌਨ ਡੀਅਰ 5310, ਖੁੱਲਦੇ ਹਿੱਸੇ ਵਾਲਾ ਜੀ, ਪਾਵਰ ਸਟੀਅਰਿੰਗ, ਉੱਪਰਲੇ ਪੈਡਲ, ਡਬਲ ਕਲੱਚ, 3 ਸਪੀਡ। ਬਾਕੀ ਤੁਸੀਂ ਟਰੈਕਟਰ ਵੇਖ ਸਕਦੇ ਹੋ। ਟਰੈਕਟਰ ਦੀ ਆਪਾਂ ਟਾਇਰਾਂ ਦੀ ਗੱਲ ਕਰੀਏ, 50 ਤੋਂ 60 ਪੈਸੇ ਟਰੈਕਟਰ ਦੇ ਟਾਇਰ ਪਿਆ। ਪੰਜਾਬ ਨੰਬਰ, ਲੋਕਲ ਬਠਿੰਡਾ, PB 03। ਪੂਰਾ ਚੰਗਾ ਟਰੈਕਟਰ ਹੈ। 5 ਲੱਖ ਤੇ 20,000 ਰੁਪਏ ਟਰੈਕਟਰ ਦੀ ਡਿਮਾਂਡ ਆ। 2010 ਮਾਡਲ ਆ। ਟਰੈਕਟਰ ਇਹ ਵੀ ਸਾਰਾ ਓਰੀਜਨਲ ਆ।
ਕੀ ਨਾਂ ਤੇ ਬਣਿਆ ਬਈ?
ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਟਰੈਕਟਰ ਪੂਰਾ ਚੰਗਾ। ਤੇ ਤਿੰਨੇ ਟਰੈਕਟਰ ਇੱਕ ਬਾਈ ਕੋਲੇ ਆ ਤੇ ਬਾਈ ਦਾ ਜਿਹੜਾ ਨੰਬਰ ਆਪਾਂ ਵੀਡੀਓ 'ਚ ਦੀ ਡਿਸਕ੍ਰਿਪਸ਼ਨ 'ਚ ਪਾਵਾਂਗੇ, ਉੱਥੋਂ ਚੱਕ ਕੇ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ ਤੇ ਬਾਈ ਕੋਲੋਂ ਟਰੈਕਟਰ ਇਹ ਖਰੀਦ ਸਕਦੇ ਹੋ। ਬਾਈ ਕੋਲੇ ਹੋਰ ਵੀ ਟਰੈਕਟਰ ਹੁੰਦੇ ਆ, ਉਹ ਘਰੇ ਹੁੰਦੇ ਆ ਬਾਈ ਕੋਲੇ। ਕਈ ਵਾਰੀ ਬਾਈ ਕਿਸੇ ਨੇ ਆਉਣਾ ਹੋਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰਕੇ ਆ ਸਕਦੇ ਹੋ। ਵੀਡੀਓ ਨੂੰ ਕਰ ਦਿਓ ਬਈ ਵੱਧ ਤੋਂ ਵੱਧ ਸ਼ੇਅਰ। ਜਿਹੜੇ ਮੇਰੇ ਵੀਰ ਭਾਈ ਆਪਣੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ ਤੇ ਵਿਖਾਉਣੇ ਆ ਤੁਹਾਨੂੰ ਹੋਰ ਟਰੈਕਟਰ।